ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਕੜੀ ਪਕੌੜਾ। ਤੇ ਪਕੌੜਿਆਂ ਵਾਸਤੇ ਮੈਂ ਨਾਰਮਲ ਵੇਸਣ ਘੋਲਿਆ ਹੋਇਆ, ਇਹਦੇ ਵਿੱਚ ਸਿਰਫ ਲੂਣ ਤੇ ਮਿਰਚ ਪਾਈ ਥੋੜ੍ਹੀ ਜਿਹੀ, ਇਹਦੇ ਵਿੱਚ ਆਪਾਂ ਗੰਢਾ ਵਗੈਰਾ ਕੁਝ ਨਹੀਂ ਪਾਇਆ ਹੈਗਾ ਤੇ ਲੱਸੀ ਦੇ ਨਾਲ ਅਸੀਂ ਇਹਨੂੰ ਘੋਲਿਆ ਹੋਇਆ ਵਾ। ਤੇ ਇੱਧਰ ਆਪਣਾ ਤੇਲ ਜਿਹੜਾ ਉਹ ਗਰਮ ਹੋ ਚੁੱਕਿਆ ਵਾ। ਹੁਣ ਆਪਾਂ ਪਹਿਲਾਂ ਪਕੌੜੇ ਬਣਾ ਲਾਂਗੇ ਤੇ ਬਾਕੀ ਕੜੀ ਦੀ ਰੈਸਪੀ ਆਪਾਂ ਬਾਅਦ ਚੋਂ ਸ਼ੁਰੂ ਕਰਦੇ ਹਾਂ। ਲਓ ਜੀ, ਪਕੌੜੇ ਤੇ ਆਪਣੇ ਹੋ ਗਏ ਰੈਡੀ ਤੇ ਹੁਣ ਆਪਾਂ ਕੜੀ ਨੂੰ ਲਾਉਂਦੇ ਹਾਂ ਤੜਕਾ, ਕੜੀ ਦਾ ਤੜਕਾ ਬਣਾਉਂਦੇ ਹਾਂ। ਲਓ ਜੀ, ਆਪਣਾ ਪਤੀਲਾ ਗਰਮ ਹੋ ਗਿਆ ਵਾ ਤੇ ਤੇਲ ਆਪਾਂ ਉਹੀ ਪਕੌੜਿਆਂ ਵਾਲਾ ਹੀ ਪਾ ਲੈਣਾ ਵਾ। ਇਹ ਗਰਮ ਹੀ ਆ। ਲਓ ਜੀ, ਆਪਾਂ ਜੀਰਾ ਪਾਉਣ ਲੱਗੇ ਹਾਂ ਹੁਣ। ਹੁਣ ਆਪਾਂ ਪਾਉਣ ਲੱਗੇ ਹਾਂ ਅਦਰਕ ਤੇ ਲਸਣ। ਹੁਣ ਆਪਾਂ ਪਾਉਣ ਲੱਗੇ ਗੰਢਾ ਤੇ ਆਲੂ। ਲਓ ਜੀ, ਹੁਣ ਆਪਾਂ ਪਾਵਾਂਗੇ ਟਮਾਟਰ ਤੇ ਇੱਧਰ ਦੌਰੀ 'ਚ ਆਪਾਂ ਹਰੀਆਂ ਮਿਰਚਾਂ ਤੇ ਮੋਟਾ ਮਸਾਲਾ ਉਹ ਰਗੜ ਕੇ ਰੱਖਿਆ ਹੋਇਆ ਵਾ। ਤੇ ਇੱਧਰ ਆਪਣਾ ਵੇਸਣ ਵੇਸਣ ਉਹ ਵੀ ਆਪਾਂ ਲੱਸੀ, ਖੱਟੀ ਲੱਸੀ 'ਚ ਘੋਲ ਕੇ ਰੱਖਿਆ ਹੋਇਆ ਵਾ।
ਲਓ ਜੀ, ਹਰਾ ਧਨੀਆ ਆਪਾਂ ਦਿੱਤਾ ਪਾ। ਹੁਣ ਆਪਾਂ ਪਾਵਾਂਗੇ ਲੂਣ। ਇਹ ਸਾਰੇ ਮਸਾਲੇ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾਉਣੇ ਆ, ਜਿੰਨੇ ਕਿ ਤੁਸੀਂ ਖਾਂਦੇ ਹੋ। ਇਹ ਆਪਣੀ ਆ ਗਈ ਕਸੂਰੀ ਮੇਥੀ, ਮੈਂ ਤਾਂ ਇਹਨੂੰ ਪੱਤਾ ਮੇਥੀ ਕਹਿੰਦੀ, ਇਹ ਸਮੈਲ ਵਾਸਤੇ ਹੁੰਦੀ ਆ। ਇਹ ਆਪਣੀ ਹਰੀ ਮਿਰਚ ਤੇ ਮੋਟਾ ਮਸਾਲਾ। ਤੇ ਹੁਣ ਆਪਾਂ ਜਿਹੜਾ ਆਪਣਾ ਵੇਸਣ ਘੋਲਿਆ ਹੋਇਆ ਵੀ ਪਾ ਦਾਂਗੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ ਥੋੜਾ ਟਾਈਮ ਤੱਕ, ਇਹ ਸੰਘਣੀ ਹੋ ਜਾਣੀ, ਫਿਰ ਆਪਾਂ ਪਕੌੜੇ ਪਾਵਾਂਗੇ ਇਹਦੇ ਵਿੱਚ। ਲਓ ਜੀ, ਉਬਾਲ ਆਉਣਾ ਸ਼ੁਰੂ ਹੋ ਗਿਆ ਆਪਣੀ ਕੜ੍ਹੀ 'ਚ ਤੇ ਇਹ ਸੰਘਣੀ ਹੋ ਜਾਣੀ। ਵੈਸੇ ਤਾਂ ਅਸੀਂ ਚੌਲਾਂ ਨਾਲ ਬਣਾਈ ਸੀਗੀ, ਪਰ ਫਿਰ ਵੀ ਆਪਾਂ ਰੋਟੀ ਨਾਲ ਵੀ ਇਹਨੂੰ ਖਾ ਹੀ ਸਕਦੇ ਹਾਂ। ਤੇ ਥੋੜ੍ਹੀ ਜਿਹੀ ਸੰਘਣੀ ਹੋਰ ਕਰਾਂਗੇ ਇਹਨੂੰ। ਲਓ ਜੀ, ਆਪਣੀ ਕੜ੍ਹੀ ਬਣ ਕੇ ਹੋ ਗਈ ਹੈ ਰੈਡੀ ਤੇ ਹੁਣ ਆਪਾਂ ਵਿੱਚ ਪਾ ਦਾਂਗੇ ਪਕੌੜੇ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।